ਬੋਹੜਾ ਵੇ ਬੋਹੜਾ ਤੇਰੀਆਂ ਠੰਡੀਆਂ ਨੇ ਛਾਵਾਂ, ਦੱਸ ਤੈਨੂੰ ਕੀ ਬੁਲਾਵਾਂ। ਬੋਹੜਾ ਵੇ ਬੋਹੜਾ ਤੇਰੀਆਂ ਠੰਡੀਆਂ ਨੇ ਛਾਵਾਂ, ਦੱਸ ਤੈਨੂੰ ਕੀ ਬੁਲਾਵਾਂ। ਸਤਿਗੁਰੂ ਮੇਰਾ ਤੇਰੇ ਜਿਹਾ ਏ, ਤੇਰੇ ਸਦਕੇ ਮੈਂ ਜਾਵਾਂ। ਬੋਹੜਾ ਵੇ ਬੋਹੜਾ ਤੇਰੀਆਂ ਠੰਡੀਆਂ ਨੇ ਛਾਵਾਂ, ਦੱਸ ਤੈਨੂੰ ਕੀ ਬੁਲਾਵਾਂ। ਬੋਹੜਾ ਵੇ ਬੋਹੜਾ ਤੇਰੀਆਂ ਠੰਡੀਆਂ ਨੇ ਛਾਵਾਂ, ਦੱਸ ਤੈਨੂੰ ਕੀ ਬੁਲਾਵਾਂ। ਅੰਬਾ ਵੇ ਅੰਬਾ ਤੇਰੇ ਮਿੱਠੇ ਨੇ ਅੰਬ, ਦੱਸ ਤੈਨੂੰ ਕੀ ਬੁਲਾਵਾਂ। ਅੰਬਾ ਵੇ ਅੰਬਾ ਤੇਰੇ ਮਿੱਠੇ ਨੇ ਅੰਬ, ਦੱਸ ਤੈਨੂੰ ਕੀ ਬੁਲਾਵਾਂ। ਸਤਿਗੁਰੂ ਮੇਰਾ ਤੇਰੇ ਜਿਹਾ ਏ, ਤੇਰੇ ਸਦਕੇ ਮੈਂ ਜਾਵਾਂ। ਅੰਬਾ ਵੇ ਅੰਬਾ ਤੇਰੇ ਮਿੱਠੇ ਨੇ ਅੰਬ, ਦੱਸ ਤੈਨੂੰ ਕੀ ਬੁਲਾਵਾਂ। ਅੰਬਾ ਵੇ ਅੰਬਾ ਤੇਰੇ ਮਿੱਠੇ ਨੇ ਅੰਬ, ਦੱਸ ਤੈਨੂੰ ਕੀ ਬੁਲਾਵਾਂ। ਨਿੰਮੇ ਨੀ ਨਿੰਮੇ ਤੇਰੇ ਪੱਤੇ ਨੇ ਕੌੜੇ, ਦੱਸ ਤੈਨੂੰ ਕੀ ਬੁਲਾਵਾਂ। ਨਿੰਮੇ ਨੀ ਨਿੰਮੇ ਤੇਰੇ ਪੱਤੇ ਨੇ ਕੌੜੇ, ਦੱਸ ਤੈਨੂੰ ਕੀ ਬੁਲਾਵਾਂ। ਸਤਿਗੁਰੂ ਮੇਰਾ ਕਰੇ ਦੁੱਖਾਂ ਨੂੰ ਦੂਰ, ਤੇਰੇ ਸਦਕੇ ਮੈਂ ਜਾਵਾਂ। ਨਿੰਮੇ ਨੀ ਨਿੰਮੇ ਤੇਰੇ ਪੱਤੇ ਨੇ ਕੌੜੇ, ਦੱਸ ਤੈਨੂੰ ਕੀ ਬੁਲਾਵਾਂ। ਨਿੰਮੇ ਨੀ ਨਿੰਮੇ ਤੇਰੇ ਪੱਤੇ ਨੇ ਕੌੜੇ, ਦੱਸ ਤੈਨੂੰ ਕੀ ਬੁਲਾਵਾਂ। ਪਿੱਪਲਾ ਵੇ ਪਿੱਪਲਾ ਤੇਰੀ ਕਰਦੇ ਨੇ ਪੂਜਾ, ਦੱਸ ਤੈਨੂੰ ਕੀ ਬੁਲਾਵਾਂ। ਪਿੱਪਲਾ ਵੇ ਪਿੱਪਲਾ ਤੇਰੀ ਕਰਦੇ ਨੇ ਪੂਜਾ, ਦੱਸ ਤੈਨੂੰ ਕੀ ਬੁਲਾਵਾਂ। ਸਤਿਗੁਰੂ ਮੇਰਾ ਤੇਰੇ ਜਿਹਾ ਏ, ਤੇਰੇ ਸਦਕੇ ਮੈਂ ਜਾਵਾਂ। ਪਿੱਪਲਾ ਵੇ ਪਿੱਪਲਾ ਤੇਰੀ ਕਰਦੇ ਨੇ ਪੂਜਾ, ਦੱਸ ਤੈਨੂੰ ਕੀ ਬੁਲਾਵਾਂ। ਪਿੱਪਲਾ ਵੇ ਪਿੱਪਲਾ ਤੇਰੀ ਕਰਦੇ ਨੇ ਪੂਜਾ, ਦੱਸ ਤੈਨੂੰ ਕੀ ਬੁਲਾਵਾਂ। ਕਿਕਰਾ ਵੇ ਕਿਕਰਾ ਤੈਨੂੰ ਲੱਗਦੇ ਨੇ ਕੰਡੇ, ਦੱਸ ਤੈਨੂੰ ਕੀ ਬੁਲਾਵਾਂ। ਕਿਕਰਾ ਵੇ ਕਿਕਰਾ ਤੈਨੂੰ ਲੱਗਦੇ ਨੇ ਕੰਡੇ, ਦੱਸ ਤੈਨੂੰ ਕੀ ਬੁਲਾਵਾਂ। ਸਤਿਗੁਰੂ ਮੇਰਾ ਨਾ ਤੇਰੇ ਜਿਹਾ ਏ, ਤੇਰੇ ਸਦਕੇ ਨਾ ਜਾਵਾਂ। ਕਿਕਰਾ ਵੇ ਕਿਕਰਾ ਤੈਨੂੰ ਲੱਗਦੇ ਨੇ ਕੰਡੇ, ਦੱਸ ਤੈਨੂੰ ਕੀ ਬੁਲਾਵਾਂ। ਕਿਕਰਾ ਵੇ ਕਿਕਰਾ ਤੈਨੂੰ ਲੱਗਦੇ ਨੇ ਕੰਡੇ, ਦੱਸ ਤੈਨੂੰ ਕੀ ਬੁਲਾਵਾਂ।